ਜੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ, ਸਤਿ ਸ੍ਰੀ ਅਕਾਲ ਆ। ਤੁਹਾਡੇ ਨਾਲ ਜੁੜੇ ਆ ਅੱਜ ਜੀ। ਐਕਸਟਰ ਗੱਡੀ ਆ, ਠੀਕ ਹੈ ਜੀ। ਬਾਈ ਜੀ ਕਹਿੰਦੇ ਯਾਰ ਸਾਲ ਹੋਇਆ ਗੱਡੀ ਲਈ ਨੂੰ ਤੇ ਗੱਡੀ ਦੇ ਵਿੱਚ ਅੰਦਰ ਜਿਹੜਾ ਨਾ ਤੁਹਾਨੂੰ ਹਾਲਾਤ ਦਿਖਾ ਦੇਣੇ ਆ। ਬਰਸਾਤਾਂ ਦੇ ਦਿਨ ਆ, ਠੀਕ ਹੈ ਜੀ। ਤੇ ਮੋਹਿਤ ਹੁਣੀ ਮੇਰੇ ਨਾਲ ਆ ਤੇ ਸਾਨੂੰ ਪਤਾ ਗੱਡੀ ਦੇ ਹਾਲਾਤ ਕੀ ਹੋਏ ਆ, ਠੀਕ ਹੈ ਜੀ। ਸੀਟਾਂ ਅਸੀਂ ਖੋਲ੍ਹ ਲਈਆਂ, ਠੀਕ ਹੈ ਜੀ। ਤੇ ਜਿਹੜੀ ਚੀਜ਼ ਬਰਸਾਤਾਂ ਦੇ ਦਿਨ ਹੋ ਜਾਂਦੀ, ਮੇਰੇ ਨਾਲ ਆ ਮੋਹਿਤ ਹੁਣੀ। ਭਾਈ ਸਾਹਿਬ, 2 ਮਿੰਟ ਬੰਦ ਕਰ ਲਓ। ਤੇ ਮੋਹਿਤ ਹੁਣੀ ਮੇਰੇ ਨਾਲ ਆ ਜੀ, ਠੀਕ ਹੈ ਜੀ। ਤੁਹਾਨੂੰ ਇੱਕ ਚੀਜ਼ ਦਿਖਾ ਦਿੰਦੇ ਆ। ਆ ਗੱਡੀ ਚੈੱਕ ਕਰ ਲਓ ਤੇ ਇਹਦੇ ਵਿੱਚ ਦੇਖੋ, ਆਹ ਪਾਣੀ ਆਹ ਦੇਖੋ, ਚੈੱਕ ਕਰੋ। ਪਰ ਬਾਈ ਜੀ ਕਹਿੰਦੇ ਸਰ ਮੇਰੀ ਨਵੀਂ ਗੱਡੀ ਹੈ ਯਾਰ, ਗੱਡੀ 'ਚ ਪਾਣੀ ਕਿੱਥੋਂ ਆ ਗਿਆ? ਚੈੱਕ ਕਰੋ, ਆਹ ਦੇਖੋ। ਬਰਸਾਤਾਂ ਦੇ ਦਿਨ 'ਚ ਜਿਹੜੇ ਕੰਮ ਹੁੰਦੇ ਆ ਇਹੀ ਹੁੰਦੇ ਆ। ਦੇਖ ਲਓ, ਸਾਰੀ ਗੱਡੀ 'ਚ ਪਾਣੀ, ਸਮੈਲ ਇੰਨੀ ਜ਼ਿਆਦਾ ਗੰਦੀ। ਬਾਈ ਕਹਿੰਦਾ ਯਾਰ ਗੱਡੀ ਦੇ ਵਿੱਚ ਬੈਠਣਾ ਔਖਾ ਹੋਇਆ ਪਿਆ। ਮੋਹਿਤ ਉਹਨਾਂ ਨੂੰ ਪੁੱਛ ਲਓ। ਮੋਹਿਤ ਜੀ, ਸਮੈਲ ਕਿੰਨੀ ਕੁ ਆ ਰਹੀ ਗੱਡੀ ਦੇ ਵਿੱਚ? ਮੋਹਿਤ ਜੀ, ਇੱਧਰ ਦੱਸੋ। ਮੋਹਿਤ ਹੋਣੀ ਸ਼ਰਮਾ ਰਿਹਾ, ਕਹਿੰਦੇ ਭਰਾਵਾ ਔਖਾ ਆ ਜੇ ਇਹੋ ਜਿਹੀ ਸਮੈਲ ਆ ਰਹੀ ਆ, ਠੀਕ ਹੈ ਜੀ। ਤੇ ਆਹ ਆ ਡੌਨ ਜੀ ਸਾਡੇ, ਚੈੱਕ ਕਰ ਸਕਦੇ ਇੱਧਰ ਵੀ ਇਹ। ਆਹ ਦੇਖੋ, ਬਾਈ ਕਹਿ ਰਿਹਾ ਸੀ ਯਾਰ ਸਾਰੀ ਗੱਡੀ ਪੱਟ ਲਿਓ। ਮੈਂ ਕਿਹਾ ਬਾਈ ਸਾਹਿਬ ਟੈਨਸ਼ਨ ਨਾ ਲਓ, ਜ਼ਰੂਰ ਦੇਖਾਂਗੇ ਕਿਹੜੀ ਚੀਜ਼ ਕਿੱਥੇ ਫਾਲਟ ਆ, ਠੀਕ ਹੈ ਜੀ। ਸਾਰੀ ਗੱਡੀ 'ਚ ਪਾਣੀ ਪਾਣੀ ਹੋਇਆ ਪਿਆ। ਇੱਧਰਲੀ ਸਾਈਡ ਹੈ ਨਹੀਂਗਾ, ਉੱਧਰਲੀ ਸਾਈਡ ਸਾਰੇ ਬਹੁਤ ਜ਼ਿਆਦਾ ਪਾਣੀ ਆ, ਠੀਕ ਹੈ ਜੀ। ਪੂਰੀ ਗੱਡੀ ਕਰਨੀ ਆ ਡਰਾਈ ਕਲੀਨ। ਤੇ ਮੇਰੇ ਨਾਲ ਮੋਹਿਤ ਤੇ ਮੈਂ ਤੁਹਾਡਾ ਆਪਣਾ ਸੌਰਵ। ਤੇ ਮਿੱਤਰੋ ਇੰਨੀ ਮਿਹਨਤ ਕਰਦੇ ਆ ਯਾਰ, ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਪੂਰੀ ਗੱਡੀ ਕਰਨੀ ਆ ਡਰਾਈ ਕਲੀਨ। ਟਾਈਮ ਹੋ ਗਿਆ, ਰਾਤ ਦੇ 8 ਵੱਜ ਗਏ ਆ ਤੇ ਇਹਨੂੰ 12 ਵੱਜ ਜਾਣਗੇ ਨਾ। ਬਾਹਰੋਂ ਗੱਡੀ ਕਰਨੀ ਆ ਪਾਲਿਸ਼। ਬਾਹਰੋਂ ਬਾਈ ਜੀ ਕਹਿੰਦੇ ਚਲੋ ਮਸ਼ੀਨ ਨਾਲ ਪਾਲਿਸ਼ ਕਰ ਦਿਓ, ਗੱਡੀ ਮੇਰੀ ਥੋੜ੍ਹੀ ਜਿਹੀ ਚਮਕਾ ਦਿਓ। ਤੇ ਬਾਹਰੋਂ ਵੀ ਤੁਹਾਨੂੰ ਦਿਖਾਵਾਂਗੇ ਗੱਡੀ ਐਨ ਪੂਰੀ, ਠੀਕ ਹੈ ਜੀ। ਸੋ ਹੋਰ ਵੀ ਕਿਸੇ ਮੇਰੇ ਵੀਰ ਭਰਾ ਨੇ ਕਾਰ ਡਰਾਈ ਕਲੀਨ ਕੰਪਾਊਂਡ ਕਰਾਉਣੀ ਹੈ, ਸਾਨੂੰ ਕੰਟੈਕਟ ਕਰ ਲਿਆ ਕਰੋ ਤੇ ਆਪਾਂ ਕਰਦੇ ਹਾਂ ਹੋਮ ਸਰਵਿਸ। ਯੈਸ ਬੌਸ, ਠੀਕ ਹੈ ਜੀ। ਲੋ ਵੀ ਮਿੱਤਰੋ, ਗੱਡੀ ਦਾ ਫਲੋਰ ਅਸੀਂ ਲਿਆ ਸੀ ਪੱਟ, ਠੀਕ ਹੈ ਜੀ। ਤੁਹਾਨੂੰ ਚੈੱਕ ਕਰਾਉਂਦੇ ਆ। ਆਹ ਦੇਖੋ ਪਾਣੀ, ਮਹਾਰਾਜ ਆਹ ਹਾਲਾਤ ਹੋ ਜਾਂਦੇ ਗੱਡੀ ਦੇ ਜਦੋਂ ਬਰਸਾਤਾਂ ਪੈਂਦੀਆਂ, ਠੀਕ ਹੈ। ਮੋਹਿਤ ਹੋਣੀ ਦੇਖੋ, ਤੇ ਮੋਹਿਤ ਹੋਣੀ ਜੀ ਪਹਿਲਾਂ ਕਹਿ ਰਹੇ ਔਖਾ ਕੰਮ, ਰਹਿਣ ਦਿਓ, ਗੱਡੀ ਵਾਪਸ ਕਰ ਦਿਓ। ਮੈਂ ਕਿਹਾ ਨਹੀਂ ਮਿੱਤਰਾ, ਇੱਦਾਂ ਦੀ ਕੋਈ ਗੱਲ ਨਹੀਂ। ਆਹ ਦੇਖ ਲਓ ਪਾਣੀ ਕਿੰਨਾ, ਠੀਕ ਹੈ ਜੀ। ਇੱਧਰ ਵੀ ਹੈ, ਇੱਧਰ ਵੀ ਹੈ, ਸਾਰਾ ਫਲੋਰ ਹੀ ਭਰਿਆ ਪਿਆ ਵਾ, ਠੀਕ ਹੈ ਜੀ। ਸੋ ਬਰਸਾਤਾਂ ਦੇ ਵਿੱਚ ਇਹੀ ਹਾਲ ਹੁੰਦੇ ਨੇ ਮਹਾਰਾਜ, ਠੀਕ ਹੈ ਨਾ ਮੋਹਿਤ ਜੀ?
ਜੀ।
Yes boss. ਆਹ ਦੇਖ ਲਓ ਭਾਜੀ, ਗੱਡੀ ਤੁਹਾਡੀ 'ਚ ਪਾਣੀ। ਲਓ ਵੀ ਮਿੱਤਰੋ, ਉਹੀ ਗੱਡੀ ਆ ਤੇ ਜਿਹੜੀ ਤੁਸੀਂ ਪਹਿਲਾਂ ਦੇਖੀ ਸੀ, ਠੀਕ ਹੈ ਜੀ। ਬਾਹਰੋਂ ਕੀਤੀ ਆਪਾਂ ਮਸ਼ੀਨ ਨਾਲ ਪਾਲਿਸ਼ ਤੇ ਜਿਹੜੇ ਤੁਸੀਂ ਅੰਦਰ ਦੇ ਹਾਲਾਤ ਦੇਖੇ ਸੀ ਉਹ ਤੁਹਾਨੂੰ ਦਿਖਾ ਦਿੰਦੇ ਆ। ਟਾਈਮ ਹੋ ਗਿਆ 10 ਵੱਜ ਗਿਆ ਰਾਤ ਦੇ, ਠੀਕ ਹੈ ਜੀ। ਤੇ ਭਾਈ ਸਾਹਿਬ ਗੱਡੀ ਚੈੱਕ ਕਰ ਲਓ, ਠੀਕ ਹੈ ਜੀ। ਥੋੜੀ ਵੀਡੀਓ ਤੁਹਾਨੂੰ ਕੋਸ਼ਿਸ਼ ਕਰਾਂਗੇ ਕਲੀਅਰ ਹੀ ਦਿਖਾਈਏ। ਗੱਡੀ ਦੇ ਵਿੱਚ ਪਹਿਲਾਂ ਸੀ ਪਾਣੀ ਬਹੁਤ ਜ਼ਿਆਦਾ, ਠੀਕ ਹੈ ਜੀ। ਸਾਰੀ ਡਰਾਈ ਕਲੀਨ ਕੀਤੀ ਹੈ। ਜਿਹੜੀ ਆਹ ਸਾਈਡ ਸੀ ਨਾ, ਇੱਥੇ ਪਾਣੀ ਸੀ ਗੋਡੇ ਗੋਡੇ। ਤੇ ਹੁਣ ਚੈੱਕ ਕਰ ਲਓ ਮਿੱਤਰੋ, ਆਹ ਦੇਖੋ ਜੀ, ਇੱਧਰ ਵੀ ਪਾਣੀ ਪਾਣੀ ਸਾਰੇ ਪਾਸੇ। ਕੰਬਲ ਸਾਰਾ ਆਪਾਂ ਪੱਟਿਆ, ਠੀਕ ਹੈ ਜੀ। ਤੇ ਸਾਰਾ ਪੱਟ ਕੇ ਡਰਾਈ ਕਲੀਨ ਕੀਤਾ। ਸਮੈਲ ਇੰਨੀ ਜ਼ਿਆਦਾ ਗੰਦੀ ਗੱਡੀ ਦੇ ਵਿੱਚੋਂ ਆਉਂਦੀ ਸੀ ਤੇ ਬਾਈ ਜੀ ਪੁੱਛੋ ਨਾ। ਤੇ ਇਹ ਬਾਈ ਜੀ ਹੁਣੀ ਹੁਸ਼ਿਆਰਪੁਰ ਦੇ ਏਰੀਏ ਦੇ ਰਹਿਣ ਵਾਲੇ ਤੇ ਜਲੰਧਰ ਇੱਥੇ ਆਉਂਦੇ ਆ ਆਪਣਾ ਕੰਮ ਕੁੰਮ ਕਰਨ। ਤੇ ਬਾਈ ਜੀ ਕਹਿੰਦੇ ਯਾਰ ਬੈਠਣਾ ਔਖਾ ਹੋਇਆ ਗੱਡੀ ਦੇ ਵਿੱਚ, ਕਿ ਤੁਸੀਂ ਇੱਕ ਵਾਰੀ ਸੈੱਟ ਮੈਟ ਕਰ ਦਿਓ। ਮੈਂ ਕਿਹਾ ਜ਼ਰੂਰ। ਇੱਧਰਲੀ ਸਾਈਡ ਜਿਹੜੀ ਸੀ ਤੁਸੀਂ ਦੇਖੀ ਸੀ, ਬਹੁਤ ਹੀ ਜ਼ਿਆਦਾ ਸੀ ਪਾਣੀ, ਦੇਖ ਸਕਦੇ ਹੋ, ਠੀਕ ਹੈ ਜੀ। ਤੇ ਇਦਾਂ ਹੱਥ ਰੱਖਦੇ ਸੀ ਤੇ ਵਿੱਚ ਪਾਣੀ ਐਨ ਪੂਰਾ ਪਤਾ ਲੱਗਦਾ ਹੈ ਕਿ ਪਾਣੀ ਨਾਲ ਭਰੀ ਪਈ ਹੈ, ਠੀਕ ਹੈ ਜੀ। ਤੇ ਸਾਰੀ ਗੱਡੀ 'ਚ ਐਨ ਫਲੋਰ ਪੱਟ ਕੇ ਆਪਾਂ ਕੀਤੀ ਹੈ ਡਰਾਈ ਕਲੀਨ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਕਾਫੀ ਟਾਈਮ ਵੀ ਹੋ ਗਿਆ, ਤੁਹਾਨੂੰ ਦਿਖਾ ਵੀ ਦਿੰਦੇ ਆ। 10 ਵੱਜ ਗਿਆ ਹਾਲੇ, ਠੀਕ ਹੈ ਜੀ, 9:54 ਹੋਏ ਆ। ਤੇ ਬਾਕੀ ਤੁਸੀਂ ਕੰਮ ਤਾਂ ਦੇਖ ਹੀ ਲਿਆ ਮਿੱਤਰੋ, ਗੱਡੀ ਦੇ ਵਿੱਚ ਜਿਹੜੀਆਂ ਬਰਸਾਤਾਂ ਦਾ ਹੋਣਾ ਨਾ ਕੰਮ ਹੋਣਾ ਸ਼ੁਰੂ ਹੋ ਗਿਆ। ਸਾਰਾ ਐਨ ਪ੍ਰੋਪਰਲੀ ਮੈਟ ਓਕੇ ਵੀ ਹੋ ਗਿਆ ਜਰਾ, ਠੀਕ ਹੈ ਜੀ। ਸੋ ਵੀਰ ਸਾਰਿਆਂ ਨੂੰ ਇਹੀ ਵੀ ਰਿਕੁਐਸਟ ਹੁੰਦੀ ਆ ਕਿ ਜਿਵੇਂ ਬਰਸਾਤਾਂ ਪੈਂਦੀਆਂ, ਪਾਣੀ ਖੜਾ ਹੋ ਜਾਂਦਾ ਤੇ ਹਰ ਗੱਡੀ ਦੇ ਅੰਦਰ ਪਾਣੀ ਵੜ ਜਾਂਦਾ, ਚਾਹੇ ਲਗਜ਼ਰੀ ਆ ਚਾਹੇ ਜਿਹੜੀ ਮਰਜ਼ੀ ਆ ਗੱਡੀ ਵੀਰ ਜੀ। ਸੋ ਆਪਣੀਆਂ ਗੱਡੀਆਂ ਦਾ ਧਿਆਨ ਰੱਖਿਆ ਕਰੋ, ਠੀਕ ਹੈ ਜੀ। ਬੜੇ ਪਿਆਰ ਨਾਲ ਖਰੀਦੀਆਂ ਹੁੰਦੀਆਂ ਬੰਦਿਆਂ ਨੇ, ਜਦੋਂ ਇਦਾਂ ਦੇ ਕੰਮ ਹੋ ਜਾਂਦੇ ਬਾਈ ਮਨ ਜਿਹਾ ਦੁਖੀ ਹੋ ਜਾਂਦਾ, ਬੰਦਾ ਕਹਿੰਦਾ ਯਾਰ। ਠੀਕ ਹੈ ਜੀ। ਉਹ ਸਾਡੇ ਦਾਸ ਹੋਣੀ ਘੁੰਮ ਰਹੇ ਆ। ਹਾਂਜੀ ਮੋਹਿਤ ਜੀ, ਕਿੱਦਾਂ ਗੱਡੀ ਓਕੇ ਹੋ ਗਈ? ਸਮਾਨ ਸਮੂਨ ਸਮੇਟ ਰਹੇ ਆ, ਠੀਕ ਹੈ ਜੀ। ਤੇ ਪਸੀਨੋ ਪਸੀਨੀ ਹੋਇਆ ਪਿਆ ਬੰਦਾ, ਦੇਖ ਲਓ। ਤੇ ਆਹ ਬਾਈ ਜੀ ਉਹਨਾਂ ਦਾ ਜਿਹੜਾ ਪਹਿਲਾਂ ਮੈਟਿੰਗ ਫਲੋਰ ਕਰਵਾਇਆ ਹੋਇਆ ਸੀ, ਤੇ ਉਹ ਸੀਟਾਂ ਪਈਆਂ ਜੀ। ਸੀਟਾਂ ਆਪਾਂ ਕਰਨੀਆਂ ਹੁਣ ਫਿੱਟ ਤੇ ਗੱਡੀ ਬਾਈ ਜੀ ਉਹਨਾਂ ਨੂੰ ਸਵੇਰੇ ਦੇਵਾਂਗੇ। ਦੇਖਦੇ ਹਾਂ, ਬਾਈ ਜੀ ਉਹਨਾਂ ਦਾ ਰਿਵਿਊ ਵੀ ਲਵਾਂਗੇ ਜ਼ਰੂਰ, ਠੀਕ ਹੈ ਜੀ। ਸੋ ਵੀਡੀਓ ਲਾਈਕ ਕਰ ਦਿਆ ਕਰੋ ਵੀਰ ਜੀ, ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਲਾਈਕ ਅਧੂਰਾ ਰਹਿ ਜਾਵੇ ਫਿਰ ਬੰਦੇ ਨੂੰ ਥੋੜਾ ਜਿਹਾ। ਤੁਹਾਡੇ ਬਦੌਲਤ ਹੀ ਆਪਾਂ ਉੱਥੇ ਪਹੁੰਚਾਂਗੇ, ਠੀਕ ਹੈ, ਜੋ ਸੋਚਿਆ ਹੋਇਆ। Thank you so much. Channel ਕਰ ਦਿਓ ਸਬਸਕ੍ਰਾਈਬ।